ਸੋਵਣੀ ਕਮੇਟੀ ਜਰਦਾਬਾਹ ਹਰਮ ਸ਼ਿਵਨੀ ਕਮੇਟੀ ਜਰਦਾਬਾਹ ਹਰਮ ਸ਼ਿਵਨੀ ਕਮੇਟੀ ਜਰਦਾਬਾਹ ਜਿਨ੍ਹਾਂ ਨੇ ਫੈਸਲਾ ਦਿੱਤਾ ਮੁਰਦਾ ਬਾਦਲ ਮਰ ਗਿਆ ਮਰ ਗਿਆ ਜੀ ਮਰ ਗਿਆ ਮਰ ਗਿਆ ਜੀ ਮਰ ਗਿਆ ਮਰ ਗਿਆ ਜੀ ਮਰ ਗਿਆ ਬਲਟੋਵਾ ਵੀ ਨਾਲ ਮਰ ਗਈ ਕੀ ਭਦੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਆਲ ਇੰਡੀਆ ਵੱਲੋਂ ਵਾਹਿਗੁਰੂ ਸੁਖਬੀਰ ਗੱਪੀ ਦੇ ਕੁਲਟੋਆ ਪਾਗਲ ਇਹਨਾਂ ਦਾ ਪੁਤਲਾ ਤਾਂ ਸਾੜ ਲੱਗੇ ਅਸੀਂ ਕਿ ਇਹਨਾਂ ਨੇ ਜੋ ਸ੍ਰੀ ਅਕਾਲ ਸਾਹਿਬ ਦੇ ਸਿਧਾਂਤਾਂ ਦੀਆਂ ਧਜੀਆਂ ਡਾਈਆਂ ਨੇ ਉਲੰਘਣਾ ਕੀਤੀਆਂ ਨੇ ਕਿਉਂਕਿ ਇਹਨਾਂ ਦੇ ਬਿਠਾਏ ਹੋਏ ਜਿਹੜੇ ਜ਼ਹਿਦਾਰ ਸਨ ਉਹਨਾਂ ਨੇ ਹੀ ਸ੍ਰੀ ਅਕਾਲ ਸਾਹਿਬ ਦੇ ਉੱਤੇ ਖਲੋ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰੀ ਸੰਗਤ ਦੇ ਸਾਹਮਣੇ ਮੀਡੀਆ ਸਾਹਮਣੇ ਫੈਸਲਾ ਸੁਣਾਇਆ ਗਿਆ ਸੀ ਕਿ ਸੁਖਬੀਰ ਬਾਦਲ ਦੇ ਨਾਲ ਦੇ ਸਾਥੀ ਸਾਰੇ ਦੋਸ਼ੀ ਨੇ ਇਹ ਤੇ ਇਕੱਲਾ ਦੋਸ਼ ਇਹਨਾਂ ਨੇ ਬਗਰਾੜੀ ਕਾਣ ਦਾ ਇਹ ਸਾਹਮਣੇ ਕੀਤਾ ਹੈ ਅਸੀਂ মিডিਏ ਵਿੱਚ ਦੱਸਦੇ ਹਾਂ ਕਿ ਇਹੜਾ ਬਾਦਲ ਪਰਿਵਾਰ ਆ ਇਹ ਲੰਬੇ ਸਮੇਂ ਤੋਂ ਜਦੋਂ ਨਰਕਧਾਰੀਆਂ ਦਾ ਕਾਣ 13 ਸਿੰਘ ਹੀ ਹੋਏ ਸਨ ਉਦੋਂ ਵੀ 78 ਦੇ ਵਿੱਚ ਇਸ ਸੁਖਬੀਰ ਬਾਦਲ ਦੇ ਪਿਓ ਨੇ ਪ੍ਰਕਾਸ਼ ਬਾਦਲ ਕਪੀ ਨੇ ਝੂਠ ਨੇ ਉਦੋਂ ਇਹ ਕਤਲ ਕਰਵਾਏ ਸਨ 13 ਸਿੰਘ ਅਤੇ ਹੋਰ ਵੀ ਸਿੰਘ ਜ਼ਖਮੀ ਹੋਏ ਸਨ ਉਦੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਕੋਲੋਂ ਇਹਨਾਂ ਦੀ ਸ਼ਹਾਦੇ ਨਾਲ ਨਰਕਧਾਰੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕੀਤੀ ਅਤੇ ਇਹਨਾਂ ਨੇ ਬਚਾਉਣ ਵਾਸਤੇ ਬੜੇ ਯਤਨ ਕੀਤੇ ਤੇ ਬਚਾਇਆ ਵੀ ਉਹਨਾਂ ਦੋਸ਼ੀਆਂ ਨੂੰ ਪਰ 13 ਸਿੰਘਾਂ ਦਾ ਸਾਨੂੰ ਕੋਈ ਇਨਸਾਫ ਉਦੋਂ ਵੀ ਨਹੀਂ ਮਿਲਿਆ ਤੇ ਹੁਣ ਵੀ ਮਿਲਿਆ ਨਹੀਂ ਸੀ ਅੱਜ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਦੇ ਬਠਾਏ ਜਥੇਦਾਰਾਂ ਨੇ ਫੈਸਲਾ ਲਾ ਲਿਆ ਇਹਨਾਂ ਨੇ ਸੋਚਿਆ ਕਿ ਅਸੀਂ ਤਾਂ ਬਠਾਇਆ ਸੀ ਕਿ ਸਾਡੀ ਬੋਲੀ ਬੋਲਣਗੇ ਜੋ ਅਸੀਂ ਕਵਾਂਗੇ ਉਹ ਕਰਨਗੇ ਜਦੋਂ ਇਹ ਤੇ ਨਾ ਹੀ ਪਹਿਲੇ ਜਥੇਦਾਰਾਂ ਜੀ ਹੱਕ ਦੇ ਵਿੱਚ ਵਾ ਅਸੀਂ ਆਏ ਆ ਕਿ ਜਿਹੜੀਆਂ ਸੁਧਾਤਾਾਂ ਤੇ ਮਰਜ਼ਾਦਾ ਦੇ ਸ੍ਰੀ ਅਕਾਲ ਤਾ ਸਾਬ ਦੇ ਹੁਕਮਨਾਮੇ ਦੇ ਧਜੀਆਂ ਇੱਕ ਫੁੱਟ ਢਾਰੇ ਨੇ ਅਕਾਲੀ ਦਲ ਜਿਹੜਾ ਬਾਦਲਾ ਇਹ ਹੋਰ ਖਾਲੀ ਦਲ ਹੋ ਗਿਆ ਹੈ ਮੈਂ ਸੇਕ ਕੌਮ ਨੂੰ ਬੇਨਤੀ ਕਰਦਾ ਕਿ ਆਨੰਦਪੁਰ ਸਾਹਿਬ ਹੱਲਾ ਮਲਾਵਤ ਰੋ ਮਨਾਇਆ ਜਾ ਰਿਹਾ ਸੀ ਤੇ ਇਧਰੋਂ ਜਿਹੜੇ ਅੱਜ ਸਾਨੂੰ ਸਾਰੇ ਸੇਕ ਕੌਮ ਨੂੰ ਕੇ ਜਥੇਬੰਦੀਆਂ ਜਿਹੜੀਆਂ ਹਜੂਰ ਸਾਹਿਬ ਬੋਲ ਕੇ ਆਈਆਂ ਨੇ ਕਿ ਅਸੀਂ ਇਹ ਜਿਹੜੇ ਇਥੇ ਜਥੇਦਾਰ ਦੇ ਉਹਨਾਂ ਦੇ ਹੱਕ ਜਵਾ ਉਹਨਾਂ ਨੂੰ ਮੈਂ ਇਹ ਮੀਡੀਆ ਰਾਹੀਂ ਬੇਨਤੀ ਕਰਦਾ ਕਿ ਹੁਣ ਸਾਨੂੰ ਆਨੰਦਪੁਰ ਸਾਹਿਬ ਸਰਬੱਤ ਖਾਲਸਾ ਫੱਟ ਲੜਾ ਜੀਦਾ ਤੇ ਫੈਸਲਾ ਲੜੜਾ ਜੀਦਾ ਹੈ ਕਿ ਜੇਕਰ ਤੁਸੀਂ ਫੈਸਲਾ ਨਹੀਂ ਲੈਂਦੇ ਤੇ ਸੇਕ ਕੌਮ ਦੀ ਬੜੀ-ਬੜੀ ਬਦਨਾਮੀ ਹੋ ਰਹੀ ਆ ਕਿ ਸੇਕ ਕੌਮ ਜਿਹੜੀ ਆ ਉਹ ਡਾਂਵਾ ਡੋਲ ਹੋ ਕੇ ਤੁਰੇ ਫਿਰਦੀ ਆ ਜਿਹੜੇ ਸਿਧਾਂਤਾਂ ਦੇ ਪਹਿਰਾ ਦਿੰਦੇ ਨੇ ਉਹਨਾਂ ਨੂੰ ਇਹ ਦਬਾਉਂਦੇ ਨੇ ਕੁੱਟਦੇ ਨੇ ਮਾਰਦੇ ਨੇ ਉਹਨਾਂ ਨੂੰ ਫਿਰ ਜਲੀਲ ਕਰਕੇ ਘਰਾਂ 'ਚ ਭੇਜਦੇ ਨੇ ਇਹ ਬਰਦਾਸ਼ਤ ਕਰਦੋਂ ਬਾਰੀ ਆ ਜੇਕਰ ਸਰਬੱਤ ਖਾਲਸਾ ਨਾ ਸੇਕ ਕੌਮ ਨੇ ਸਦਿਆ ਤੇ ਮੈਂ ਸਾਰੀ ਸੇਕ ਕੌਮ ਨੂੰ ਬਾਹਲੇ ਦੇਸ਼ਾਂ ਦੇ ਵਿਦੇਸ਼ਾਂ ਵਿੱਚ ਵਸਦੇ ਸੰਗ ਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਨੂੰ ਜ਼ਰੂਰ ਪੁੱਛਿਓ ਜਿਹੜੀਆਂ ਇੱਥੇ ਸੰਪਰਦਾਵਾਂ ਦੇ ਮੁਖੀ ਵੱਡੀਆਂ-ਵੱਡੀਆਂ ਡੰਗਾ ਮਾਰਦੇ ਨੇ ਮੀਡੀਆ 'ਚ ਵੱਡੇ-ਵੱਡੇ ਬਿਆਨ ਦਿੰਦੇ ਨੇ ਇਹਨਾਂ ਨੂੰ ਜ਼ਰੂਰ ਪੁੱਛਿਓ ਮੇਰੀ ਬੇਨਤੀ ਹਜੜ ਕੇ ਮੈਂ ਬਿਲਕੁਲ ਤੁਹਾਡੇ ਨਾਲ ਖੜਾ ਵਾਂ ਕਿ ਜਿਹੜੇ ਅੱਜ ਸਿਧਾਂਤਾਂ ਦੇ ਪਹਿਰਾ ਨਹੀਂ ਦੇ ਰਹਾ 328 500 ਰੁਪਏ ਦੀ ਗੱਲ ਕੀਤੀ ਗਈ ਸਾਡੇ ਦੇ ਡਾਂਗਾ ਦੀ ਵਾਸ਼ਟ ਹੋਈਆਂ ਜ਼ਖਮੀ ਕੀਤੇ ਗਏ ਸਾਡੇ ਦੇ ਪਰਚੇ ਅੱਜ ਕੀਤੇ ਨੇ ਅਸੀਂ ਕੋਟਾ ਦੇ ਤੱਕੇ ਖਾ ਰਹੇ ਆ ਕਿਸੇ ਵੀ ਸੰਪਰਦਾਵਾਂ ਨੇ ਉਦੋਂ ਵੀ ਸਾਡੇ ਨਾਲ ਸਾਥ ਨਹੀਂ ਦਿੱਤਾ ਜਿਨ੍ਹਾਂ ਨੇ ਦਿੱਤਾ ਸੀ ਉਹਨਾਂ ਦਾ ਧੰਵਾਦ ਵੀ ਕੀਤਾ ਤੇ ਕਰਦੇ ਰਵਾਂਗੇ ਵੀ ਪਰ ਅੱਜ ਸਾਨੂੰ ਲੋੜ ਹੈ ਅਸੀਂ ਪੁਤਲੇ ਸਾਰਨ ਵਾਸਤੇ ਤਾਂ ਆਏ ਆ ਕਿ ਸਭ ਕੁਲ ਜਗ ਜਹਰ ਹੋ ਗਿਆ ਸੁਣਿਆ ਜ਼ਰੂਰ ਸੀ ਪਰ ਅੱਖਾਂ ਨਾਲ ਵੇਖਿਆ ਨਹੀਂ ਸੀ ਕਿ ਜਿਹੜਾ ਵੀ ਇਹਨਾਂ ਦੇ ਹੱਕ 'ਚ ਬੋਲਦਾ ਰਿਹਾ ਸੁਖਬੀਰ ਬਾਦਲ ਉਹਨਾਂ ਦੇ ਉਹਨਾਂ ਨੂੰ ਤੇ ਇਹ ਪੂਰੀਆਂ ਸਪੋਰਟੀਆਂ ਦਿੰਦੇ ਰਹੇ ਤੇ ਨਾਲ ਸੇਵਾਦਾਰ ਦਿੰਦੇ ਰਹੇ ਤੇ ਜਦੋਂ ਇਹਨਾਂ ਦੇ ਵਰਖਲਾਬ ਬੋਲਦੇ ਰਹੇ ਤੇ ਉਹਨਾਂ ਨੂੰ ਘਰ ਭੇਜ ਦਿੰਦੇ ਰਹੇ ਬੇਇਜ਼ਤੀ ਕਰਕੇ ਅੱਜ ਇਤੋਂ ਜਗ ਜਗ ਯਾਰ ਹੋ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਜਿਹੜੀ ਮਾਨ ਮਰਜ਼ਾਦਾ ਸੀ ਕਿ ਕਾਲੀ ਫੂਲਾ ਸਿੰਘ ਜੀ ਜਥੇਦਾਰ ਉੱਤੇ ਸਤਿਗੁਰਾਂ ਦੇ ਸੇਵਾ ਦੇ ਵਿੱਚ ਹਾਜ਼ਰ ਹੋਣ ਇਹ ਆਪ ਹੀ ਉੱਤੇ ਬਿਠਾਉਂਦੇ ਨੇ ਤੇ ਆਪੇ ਹੀ ਜਥੇਦਾਰ ਲਾ ਕੇ ਘਰ ਨੂੰ ਭੇਜ ਦਿੰਦੇ ਨੇ ਡਾਕਟਰ ਦੇ ਜਥੇਦਾਰ ਨੂੰ ਲੈ ਕੇ ਕਾਫੀ ਜ਼ਿਆਦਾ ਟਿੱਕੀ ਕੀਤੀ ਜਾਂਦੀ ਹੈ ਕਿਵੇਂ ਦੇਖਦੇ ਹੋ ਮੁੰਡੇ ਹਾਂਜੀ ਡਾਕਟਰ ਦੇ ਜਥੇਦਾਰਾਂ ਨੂੰ ਲੈ ਕੇ ਰਾਜਨੀਤੀ ਕੀਤੀ ਜਾਂਦੀ ਹੈ ਕਿਸਾ ਦੇਖਦੇ ਹੋ ਮੁੰਡੇ ਵੇਖੋ ਜੀ ਇਹ ਜਿਹੜੀ ਰਾਜਨੀਤੀ ਕਰ ਰਹੀਆਂ ਅੱਜ ਜਿਹੜਾ ਉਹ ਧਰਮ ਨੂੰ ਥੱਲੇ ਕਰ ਦਿੱਤਾ ਗਿਆ ਤੇ ਰਾਜਨੀਤੀ ਉੱਪਰ ਕਰ ਲਈ ਇੰਨਾਂ ਨਹੀਂ ਲੋਕਾਂ ਨੇ ਉਹ ਸਭ ਕੁਝ ਸਾਹਮਣੇ ਆ ਗਿਆ ਵਾ ਤੇ ਮੈਂ ਤੁਹਾਡੇ ਮੀਡੀਆ ਰਾਈਸ ਸੇ ਕੋਲ ਨੂੰ ਬੇਨਤੀ ਕਰਦਾ ਵਾਂ ਕਿ ਹੋ ਸਾਡੇ ਕੋਲ ਇੱਕੋ ਇੱਕ ਇਹ ਹਿਥਿਆੜਾ ਹੈਗਾ ਤੇ ਪਿੰਡਾਂ ਵਿੱਚ ਜਿਹੜੀਆਂ ਫਰੋਮੈਨੀ ਕਮੇਟੀ ਦੀਆਂ ਵੋਟਾਂ ਆ ਰਹੀਆਂ ਨੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਜਿਹੜੇ ਇੱਥੇ ਕਾਬਜ ਹੋਏ ਨੇ ਜਿਹੜੇ ਸੁਖਬੀਰ ਬਾਦਲ ਦੇ ਬੈਠੇ ਨੇ ਉਹ ਕਿ ਜਿਹੜਾ ਵੀ ਫੈਸਲਾ ਅੱਜ ਆ ਰਿਹਾ ਵਾ ਜੇ ਮੈਨੇਜਰ ਰੌਣਾ ਤੇ ਉਹ ਵੀ ਸੁਖਬੀਰ ਬਾਦਲ ਦੇ ਕਹਿਣ ਤੇ ਲੱਗਣਾ ਪਹਿਲਾਂ ਸਿਮਰ ਦੇਦੀ ਦੀ ਬਾਦਲ ਦੀ ਘਰਵਾਲੀ ਸੀ ਉਹ ਲਾਉਂਦੀ ਉਹਦੀ ਮਾਤਾ ਲਾਉਦੀ ਸੀ ਮੁੜ ਕੇ ਹੁਣ ਇਹਦੀ ਘਰਵਾਲੀ ਲਾਉਣ ਲੱਗ ਪਈ ਜਿਹੜਾ ਮੈਨੇਜਰ ਸਕੱਤਰ ਲਾਉਣਾ ਤੇ ਉਹ ਸਾਹਮਣੇ ਜਗਜਹਰ ਹੋ ਗਿਆ ਕਿ ਜਿਹੜਾ ਜ਼ਹਿਦਾਰ ਵੀ ਇੱਥੇ ਲਾਇਆ ਜਾ ਰਿਹਾ ਵਾ ਉਹ ਵੀ ਸੁਖਬੀਰ ਬਾਦਲ ਹੁਣ ਦੇ ਕਹਿ ਤੇ ਲੱਗ ਰਿਹਾ ਕਿਉਂਕਿ ਉਹ ਵੀ ਪੰਜ ਬਾਣੀਆਂ ਦਾ ਜਿਹੜਾ ਵਾ ਪਤਾ ਲੱਗਾ ਵਾ ਕਿ ਨਿਤਨੇਮੀ ਨਹੀਂ ਜਿਹੜਾ ਇੱਥੇ ਜ਼ਹਿਦਾਰ ਦੋ ਅਖਤਾਂ ਦੇ ਲਾ ਦਿੱਤਾ ਗਿਆ ਵਾ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਉਹ ਵੀ ਸਾਡੇ ਹਿਰਦਿਆਂ ਨੂੰ ਬੜੀ ਅਜੀ ਥੇਸ ਪੁੱਜ ਰਹੀ ਹੈ ਇੱਥੇ ਚਾਹੀਦਾ ਕਾਲੀ ਫੂਲਾ ਸਿੰਘ ਜੀ ਸਿਰ ਤੇ ਦਸਤਾਰ ਗੋਲ ਹੋਵੇ ਤੇ ਗਾਲੇ ਤੋੜਾ ਹੋਵੇ ਗੰਬੀ ਵਾਲਾ ਅਸੀਂ ਕਦੀ ਪ੍ਰਵਾਨ ਨਹੀਂ ਕਰਾਂਗੇ ਨਾ ਕੀਤਾ ਨਾ ਕਰਾਂਗੇ ਇਹ ਮੇਰੀ ਮੀਡੀਆ ਰਾਈਟ ਬੇਚੀ ਹੈ ਕਿ ਇਸੇ ਕੌਮ ਨੂੰ ਜੜਾ ਵਾ ਕੋਨੇ ਇੱਕ ਪਲੇਟਫਾਰਮ ਤੇ ਉਤਰ ਕੇ ਨਦਪੁਰ ਸਾਬ ਹੋਲੇ ਮੱਲੇ ਦੇ ਸਰਬੱਤ ਖਾਲਸਾ ਸਾਡ ਲੈਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 2 ਸਤੰਬਰ ਦਾ ਫੈਸਲਾ ਰੱਦ ਕਰਨ ਤੋਂ ਲੈ ਕੇ ਜੱਟੇ ਦਾ ਨਾ ਦੇਖੋ ਜੀ ਜਿਹੜੇ ਫੈਸਲੇ ਹੋ ਰੱਦ ਕਰ ਸਕਦੇ ਜਿਹੜੇ ਫੈਸਲੇ ਆਏ ਸਨ 2 ਸਤੰਬਰ ਦੇ ਕਿ ਇਹਨਾਂ ਨੇ ਦੂਜੀ ਕਰਾਰ ਦਿੱਤਾ ਗਿਆ ਉਹ ਕਾਰਨ ਹੋਣ ਇਹਨਾਂ ਨੇ ਆਪਣੇ ਕਮਰੇ 'ਚ ਬੈਠ ਕੇ ਜਿਹੜਾ ਉਹਦੇ ਕੋਲ ਫੈਸਲਾ ਦੋਹਰਾਵਾ ਸੰਗਤ ਦੇ ਸਾਹਮਣੇ ਉਹ ਤੇ ਜੋ ਮਰਜ਼ੀ ਕਰ ਲੈਣ ਜੀ ਇਹ ਤੇ ਸ੍ਰੀ ਅਕਾਲ ਪੁਰਖ ਸਾਹਿਬ ਦੇ ਹੁਕਮਨਾਮੇ ਦੀਆਂ ਧੜੀਆਂ ਟੋਣ ਵਾਲੀ ਗੱਲ ਪੜ ਰਹੀ ਆ ਇਹ ਪਰਿਵਾਰ ਕਦੀ ਬਖਸ਼ਿਆ ਨਹੀਂ ਜਾਵੇਗਾ ਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਕੀਤੀਆਂ ਇਹਨਾਂ ਨੇ ਪੰਥ ਦੇ ਪਿੱਠ ਵਿੱਚ ਛੁਰਾ ਵੀ ਮਾਰਿਆ ਵਾ ਤੇ ਕਤਲਿਆਂ ਵੀ ਕੀਤੀ ਗਈ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ